ਰੜੀ। ਕਈ ਸਾਲਾਂ ਬਾਅਦ ਕਤਲੇ ਪਿੰਡ ਜਾਣ ਦਾ ਮੌਕਾ ਬਣਿਆ। ਤਕਰੀਬਨ 40 ਸਾਲ ਹੀ ਹੋ ਗਏ ਹੋਣਗੇ ਗਿਆਂ ਨੂੰ। ਇਸ ਪਿੰਡ ਵਿੱਚ ਮੇਰੀ ਮਾਸੀ ਦੀ ਧੀ ਭਜਨੀ ਰਹਿੰਦੀ ਹੈ। ਮਾਸੀ ਆਪ ਕਦੋਂ ਦੀ ਰੱਬ ਨੂੰ ਪਿਆਰੀ ਹੋ ਚੁੱਕੀ ਸੀ। ਸ਼ਹਿਰ ਵਿੱਚ ਰਹਿੰਦੇ ਆਪਣੀਆਂ ਹੀ ਜ਼ਿੰਮੇਵਾਰੀਆਂ, ਨੌਕਰੀਆਂ ਅਤੇ ਮਸਰੂਫੀਅਤ ਵਿੱਚ ਫਸੇ ਕਦੇ ਜਾ ਹੀ ਨਹੀਂ ਸੀ ਹੋਇਆ। ਅਚਾਨਕ ਉਸ ਦੀ ਲੜਕੀ ਨੂੰ ਮਿਲਣ ਅਤੇ ਉਸ ਦਾ ਪਿੰਡ ਦੇਖਣ ਨੂੰ ਦਿਲ ਕਰਿਆ। ਵੈਸੇ ਵੀ ਸ਼ਹਿਰੀ ਜ਼ਿੰਦਗੀ ਦੇ ਭੀੜ-ਭੜੱਕੇ ਤੋਂ ਨਿਕਲ ਕੇ ਕਿਤੇ ਖੁੱਲ੍ਹੀਆਂ ਹਵਾਵਾਂ, ਸ਼ਾਂਤਮਈ ਵਾਤਾਵਰਨ ਵਿੱਚ ਜਾਣ ਨੂੰ ਦਿਲ ਮਚਲ ਰਿਹਾ ਸੀ। ਅਤੇ ਚੱਲ ਪਈ ਉੱਧਰ ਨੂੰ। ਨਾਲ ਆਪਣੀ ਭੈਣ ਨੂੰ ਤਿਆਰ ਕਰ ਲਿਆ, ਕਿਉਂ ਜੋ ਉਹ ਇੱਕ ਦੋ ਵਾਰ ਉੱਥੇ ਜਾ ਆਈ ਸੀ। ਸਵੇਰੇ ਅੱਡਿਓਂ ਬੱਸ ਵਿੱਚ ਬੈਠ ਗਈਆਂ। ਬੱਸ ਨੇ ਅੰਮ੍ਰਿਤਸਰੋਂ ਕੋਈ 2 ਘੰਟੇ ਵਿੱਚ ਰਮਦਾਸ ਪਹੁੰਚਾ ਦਿੱਤਾ। ਬੱਸ ਵਿੱਚੋਂ ਉਤਰੀਆਂ ਤਾਂ ਸਮਝਿਆ ਕਿ ਇੱਥੋਂ ਨਜ਼ਦੀਕ ਹੀ ਹੋਵੇਗਾ, ਰਿਕਸ਼ਾ ਲੈ ਕੇ ਚਲੀਆਂ ਜਾਵਾਂਗੀਆਂ, ਪਰ ਉੱਥੇ ਨਾ ਕੋਈ ਰਿਕਸ਼ਾ ਅਤੇ ਨਾ ਕੋਈ ਆਟੋ ਹੀ ਨਜ਼ਰ ਆਇਆ। ਇੱਕ ਦੁਕਾਨਦਾਰ ਨੇ ਕਿਹਾ ਕਿ ਅੱਗੇ ਚੌਂਕ ਵਿੱਚੋਂ ਜ਼ਰੂਰ ਮਿਲ ਜਾਏਗਾ। ਚੌਂਕ ਵਿੱਚ ਜਾ ਕੇ ਕੋਈ 15 ਮਿੰਟ ਖਲੋਤੀਆਂ ਰਹੀਆਂ। ਅਖੀਰ ਇੱਕ ਰਿਕਸ਼ਾ ਆਇਆ, ਪਰ ਉਹ ਜਾਵੇ ਨਾ। ਲਾਗਿਓਂ ਇੱਕ ਪੰਚਰ ਲਾਉਣ ਵਾਲੇ ਨੇ ਕਿਹਾ, ਉਹ ਲੈ ਜਾ ਬੀਬੀਆਂ ਨੂੰ, ਕਦੋਂ ਦੀਆਂ ਰੈਡੀ ਖਲੋਤੀਆਂ ਨੇ। ਆਖ਼ਰ ਉਹ 70 ਰੁਪਏ ਵਿੱਚ ਮੰਨ ਗਿਆ। ਅੱਧੇ ਕੁ ਘੰਟੇ ਵਿੱਚ ਪਿੰਡ ਆ ਉਤਰੇ। ਸਾਡੇ ਲਈ ਇਹ ਜਹਾਜ਼ ਵਿੱਚੋਂ ਉਤਰਨ ਵਾਲੀ ਗੱਲ ਸੀ। ਖ਼ੈਰ, ਉਹਨਾਂ ਦਾ ਘਰ ਸੜਕ ਉੱਪਰ ਹੀ ਸੀ। ਰਿਕਸ਼ੇ ਵਾਲੇ ਨੂੰ ਪੈਸੇ ਦਿੱਤੇ ਅਤੇ ਇੱਕ ਵੱਡੇ ਸਾਰੇ ਦਰਵਾਜ਼ੇ ਥਾਣੀਂ ਲੰਬੇ-ਚੌੜੇ ਵਿਹੜੇ ਵਿੱਚੋਂ ਲੰਘਦੇ ਅੰਦਰ ਕਮਰੇ ਵਿੱਚ ਦਾਖ਼ਲ ਹੋਏ। ਅੱਗੋਂ ਭਜਨੀ ਭੈਣ ਨੇ ਆਪਣੀ ਨਿੱਘੀ ਗਲਵੱਕੜੀ ਨਾਲ ਸਾਡਾ ਸਵਾਗਤ ਕੀਤਾ। ਵਾਰੋ-ਵਾਰੀ ਉਸ ਦੀਆਂ ਦੋਵੇਂ ਨੂੰਹਾਂ, ਉਹਨਾਂ ਦੇ ਬੱਚੇ ਆ ਕੇ ਓਨੇ ਹੀ ਚਾਅ ਨਾਲ ਮਿਲੇ। ਉਸ ਨੇ ਕਿਹਾ ਕਿ ਕੋਈ ਲੱਸੀ ਸ਼ਰਬਤ ਬਣਾ ਲਿਆਓ ਤਾਂ ਉਸ ਦੀ ਨੂੰਹ ਦੋ ਗਲਾਸ ਨਿੰਬੂ ਪਾਣੀ ਦੇ ਬਣਾ ਕੇ ਲੈ ਆਈ। ਇੱਕ ਨੂੰਹ ਆਪ ਰੋਟੀ ਦੇ ਆਹਰ ਲੱਗ ਗਈ। ਅਸੀਂ ਇੱਕ ਦੂਜੇ ਦੀ ਸੁੱਖ-ਸਾਂਦ ਪੁੱਛਦੀਆਂ ਰਹੀਆਂ। ਭੈਣ ਆਪ ਤਾਂ ਬਜ਼ੁਰਗੀ ਵਿੱਚ ਪੈਰ ਰੱਖਦੀ ਸੀ। ਦੇਖਣ ਵਿੱਚ ਉੱਚੀ, ਲੰਬੀ, ਪਤਲੀ, ਕਣਕ ਭਿੰਨੇ ਰੰਗ ਵਾਲੀ ਰੋਹਬਦਾਰ ਸ਼ਖ਼ਸੀਅਤ ਸੀ। ਭਜਨੀ ਨੇ ਦੱਸਿਆ ਕਿ ਇੱਥੇ ਕਣਕਾਂ ਦੀਆਂ ਵਾਢੀਆਂ ਕਰ ਕੇ ਓਨਾ ਚਿਰ ਬਿਜਲੀ ਬੰਦ ਹੀ ਰੱਖਣੀ ਹੈ ਤਾਂ ਜੋ ਕਿਤੇ ਸ਼ਾਰਟ ਸਰਕਟ ਕਰ ਕੇ ਕਣਕਾਂ ਨੂੰ ਅੱਗ ਨਾ ਲੱਗ ਜਾਵੇ। ਉਹ ਸਾਨੂੰ ਹੱਥ ਦੀ ਬਣੀ ਪੱਖੀ ਨਾਲ ਆਪ ਝੱਲ ਮਾਰਦੀ ਰਹੀ। ਕਣਕਾਂ ਪੱਕਣ ਉੱਤੇ ਜ਼ਿਮੀਂਦਾਰਾਂ ਨੂੰ ਹਮੇਸ਼ਾ ਧੁੜਕੂ ਜਿਹਾ ਲੱਗਾ ਰਹਿੰਦਾ ਹੈ ਕਿ ਹੁਣ ਕੁਦਰਤੀ ਆਫ਼ਤਾਂ, ਮੀਂਹ ਹਨੇਰੀ ਗੜੇ ਨਾ ਆ ਜਾਣ, ਕਿਧਰੇ ਅੱਗ ਈ ਨਾ ਲੱਗ ਜਾਏ।